ਕੀ ਜਵਾਈ ਨੇ ਕੀਤਾ ਸਾਲੇ ਦਾ ਕਤਲ?
ਸਾਰੀਆਂ ਗੱਲਾਂ ਜੱਜ ਦੇ ਸਾਹਮਣੇ ਪੇਸ਼ ਕਰਨ। ਮੈਨੂੰ ਮੇਰੇ ਭਰਾ ਦੀ ਡੈੱਡ ਬੋਡੀ ਚਾਹੀਦੀ ਆ। ਇਹਨਾਂ ਹੀ ਉਹਨੂੰ ਖਤਮ ਕੀਤਾ ਆ। ਇਹਨਾਂ ਮੈਨੂੰ ਪਤਾ, ਮੈਨੂੰ ਮੇਰੇ ਭਰਾ ਦੀ ਡੈੱਡ ਬੋਡੀ ਚਾਹੀਦੀ ਆ। ਮੈਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ, ਮੈਨੂੰ ਇਨਸਾਫ ਮਿਲਣਾ ਚਾਹੀਦਾ।
ਉਹਦਾ ਜਿਹੜਾ ਮਰਡਰ
ਹਾਂਜੀ, ਮਾਰ ਦਿੱਤਾ। ਹਾਂਜੀ, ਇਹਨਾਂ ਮਾਰ ਦਿੱਤਾ। ਇਹ ਮੇਰੇ ਸਾਹਮਣੇ ਪਲਾਨ ਬਣਾਉਂਦੇ ਰਹੇ ਆ।
ਮਹੀਨੇ ਤੋਂ ਲਾਪਤਾ ਸਾਲਾ, ਨਹੀਂ ਲੱਗੀ ਕੋਈ ਉੱਗ ਸੁੱਗ।
ਮੈਨੂੰ ਨਹੀਂ ਪਤਾ ਕਿ ਮੇਰੀ ਨਨਾਣ ਦੇ ਨਾਲ ਮੇਰੇ ਵੀਰ ਦੀ ਗੱਲ ਚੱਲਦੀ ਕਿ ਨਹੀਂ ਚੱਲਦੀ, ਇਸ ਗੱਲ 'ਚ ਮੈਨੂੰ ਨਹੀਂ ਪਤਾ। ਮੈਨੂੰ ਵੀ ਇਹਨਾਂ ਨੇ ਬਹੁਤ ਟੌਰਚਰ ਕੀਤਾ, ਬਹੁਤ ਜ਼ਿਆਦਾ, ਵੀ ਤੇਰੇ ਪਿਓ ਨੂੰ ਮਾਰ ਦੇਣਾ ਵਾ, ਤੇਰੀ ਮਾਂ ਨੂੰ ਮਾਰ ਦੇਣਾ, ਨਹੀਂ ਤੇ ਆਪਣਾ ਭਰਾ ਜਿਹੜਾ ਤੂੰ ਇੱਥੇ ਪੇਸ਼ ਕਰਵਾ।
ਰੋਂਦੇ ਪਰਿਵਾਰ ਦੇ ਜਵਾਈ ਤੇ ਰੌਂਗਟੇ ਖੜੇ ਕਰਦੇ ਖੁਲਾਸੇ।
ਮੇਰੀ ਮਾਰ ਕਟਾਈ ਕੀਤੀ ਆ, ਬਹੁਤ ਜ਼ਿਆਦਾ ਕੀਤੀ ਆ। ਮੇਰੀ ਸੱਸ ਸਤਵੰਤ ਕੌਰ ਨੇ ਪ੍ਰਭਜੋਤ ਸਿੰਘ ਦੇ ਨਾਲ ਕੀਤੀ ਆ ਇਹ ਹੋਣਾ। ਤੇ ਮੇਰੀ ਸੱਸ ਕਹਿੰਦੀ ਰਹੀ ਆ ਕਿ ਡੈੱਡ ਬੋਡੀ ਜਿਹੜੀ ਆ ਇਹਦੇ ਭਰਾ ਦੀ ਇਹਦੇ ਸਾਹਮਣੇ ਲਿਆ ਕੇ ਸ- ਉਹਨੂੰ ਤੜਪ, ਮਤਲਬ ਕਿ ਉਹਨੂੰ ਇੰਨਾ ਕਿ ਮਾਰਨਾ, ਉਹਨੂੰ ਤਸੀਹੇ ਦੇ ਦੇ ਕੇ ਮਾਰਨਾ, ਤੇ ਮਾਰਨਾ ਵੀ ਤੇਰੇ ਸਾਹਮਣੇ ਤੇ ਬਾਅਦ ਚ ਤੇਰਾ ਵੀ ਨਾਲ ਹੀ ਉਹਦੇ ਨੰਬਰ ਲੱਗਣਾ।
ਜਵਾਈ ਸਾਲੇ ਤੇ ਭੈਣ ਨਾਲ ਨਜਾਇਜ਼ ਸਬੰਧਾਂ ਦਾ ਕਰਦਾ ਸੀ ਸ਼ੱਕ।
ਉਹਨੂੰ ਕਹਿੰਦੇ ਰਹੇ ਆ ਕੁਲਵਿੰਦਰ ਕੌਰ ਨੂੰ ਵੀ ਤੂੰ ਉਹਨੂੰ ਬੁਲਾ, ਜਿੱਦਾਂ ਤੂੰ ਪਹਿਲਾਂ ਉਹਨੂੰ ਸੱਦਦੀ ਰਹੀ ਆ, ਤੂੰ ਉਹਨੂੰ ਬੁਲਾ ਤੇ ਅਸੀਂ ਉਹਨੂੰ ਮਾਰਨਾ, ਉਹਨੂੰ ਜਾਨੋਂ ਹੀ ਖਤਮ ਕਰਨਾ।
ਸਤਿ ਸ੍ਰੀ ਅਕਾਲ, jagbani ਟੀਵੀ ਤੇ ਤੁਹਾਡਾ ਸਵਾਗਤ ਹੈ। ਮੈਂ ਆ ਗਗਨਦੀਪ ਸਿੰਘ। ਪੰਜਾਬ 'ਚ ਇੱਕ ਰੌਂਗਟੇ ਖੜੇ ਕਰਦੀ ਘਟਨਾ ਵਾਪਰੀ ਹੈ। ਇੱਕ ਜਵਾਈ ਤੇ ਹੀ ਆਪਣੇ ਸਾਲੇ ਦਾ ਬੇਰਹਿਮੀ ਨਾਲ ਕਤਲ ਕਰਨ ਦੇ ਗੰਭੀਰ ਇਲਜ਼ਾਮ ਲੱਗੇ ਨੇ। ਇਸ ਰੋਂਦੇ ਕਰਲਾਉਂਦੇ ਪਰਿਵਾਰ ਦਾ ਇਲਜ਼ਾਮ ਹੈ ਕਿ ਉਹਨਾਂ ਦੇ ਜਵਾਈ ਵੱਲੋਂ ਹੀ ਆਪਣੇ ਸਾਲੇ ਦਾ ਕਤਲ ਕੀਤਾ ਗਿਆ ਤੇ ਉਸ ਦੀ ਲਾਸ਼ ਨੂੰ ਖੁਰਦ-ਬੁਰਦ ਕਰ ਦਿੱਤਾ ਗਿਆ, ਜਿਸ ਕਰਕੇ ਮਹੀਨਾ ਬੀਤ ਜਾਣ ਤੋਂ ਬਾਅਦ ਵੀ ਉਸ ਦਾ ਕੋਈ ਅਤਾ ਪਤਾ ਨਹੀਂ ਲੱਗ ਰਿਹਾ। ਇਸ ਘਟਨਾ ਦੇ ਸਾਹਮਣੇ ਆਉਣ ਤੋਂ ਬਾਅਦ ਇੱਕ ਵੱਡਾ ਸਵਾਲ ਖੜਾ ਹੋ ਚੁੱਕਿਆ ਕਿ ਗੁਰਵਿੰਦਰ ਸਿੰਘ ਜਿਉਂਦਾ ਹੈ ਜਾਂ ਸੱਚਮੁੱਚ ਉਸ ਦਾ ਕਤਲ ਕਰ ਦਿੱਤਾ ਗਿਆ।
ਜੀ ਹਾਂ, ਪੰਜਾਬ 'ਚ ਇੱਕ ਰੌਂਗਟੇ ਖੜੇ ਕਰਦੀ ਘਟਨਾ ਸਾਹਮਣੇ ਆਈ ਹੈ। ਧਾਹਾਂ ਮਾਰ ਰੋਂਦੇ ਪੀੜਤ ਪਰਿਵਾਰ ਦਾ ਇਹ ਸੋਹਣਾ ਸੁਨੱਖਾ ਪੁੱਤ ਕਰੀਬ ਇੱਕ ਮਹੀਨੇ ਤੋਂ ਲਾਪਤਾ ਹੈ। ਇਸ ਪਰਿਵਾਰ ਦਾ ਇਲਜ਼ਾਮ ਹੈ ਕਿ ਉਹਨਾਂ ਦੇ ਪੁੱਤ ਦਾ ਕਤਲ ਹੋ ਚੁੱਕਿਆ ਹੈ, ਲਾਸ਼ ਨੂੰ ਖੁਰਦ-ਬੁਰਦ ਕੀਤਾ ਗਿਆ ਹੈ, ਜਿਸ ਕਰਕੇ ਉਸ ਦੀ ਕੋਈ ਵੀ ਉੱਗ ਸੁੱਗ ਨਹੀਂ ਮਿਲ ਰਹੀ। ਇਸ ਪਰਿਵਾਰ ਵੱਲੋਂ ਕਤਲ ਦੇ ਇਲਜ਼ਾਮ ਆਪਣੇ ਜਵਾਈ ਤੇ ਉਸ ਦੇ ਪਰਿਵਾਰ ਤੇ ਲਗਾਏ ਗਏ ਨੇ। ਇਸ ਪਰਿਵਾਰ ਨੇ ਰੌਂਗਟੇ ਖੜੇ ਕਰਦੇ ਖੁਲਾਸੇ ਕਰਦੇ ਦੱਸਿਆ ਕਿ ਮੁਲਜ਼ਮ ਜਵਾਈ ਨੂੰ ਸ਼ੱਕ ਸੀ ਕਿ ਉਸ ਦੇ ਸਾਲੇ ਦੇ ਉਸ ਦੀ ਭੈਣ ਨਾਲ ਨਜਾਇਜ਼ ਸਬੰਧ ਚੱਲਦੇ ਆ ਰਹੇ ਨੇ, ਜਿਸ ਕਰਕੇ ਜਵਾਈ ਪ੍ਰਭਜੋਤ ਸਿੰਘ ਆਪਣੇ ਸਾਲੇ ਗੁਰਵਿੰਦਰ ਸਿੰਘ ਨੂੰ ਲੈ ਕੇ ਰੰਜਿਸ਼ ਰੱਖਦਾ ਆ ਰਿਹਾ ਸੀ। ਉਹ ਗੁਰਵਿੰਦਰ ਸਿੰਘ ਨੂੰ ਖਤਮ ਕਰਨਾ ਚਾਹੁੰਦਾ ਸੀ, ਉਸ ਦਾ ਕੰਡਾ ਕੱਢਣਾ ਚਾਹੁੰਦਾ ਸੀ। ਇਸ ਪਰਿਵਾਰ ਵੱਲੋਂ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਇਸੇ ਰੰਜਿਸ਼ ਦੇ ਚੱਲਦੇ ਉਹਨਾਂ ਦੇ ਜਵਾਈ ਤੇ ਉਸ ਦੇ ਪਰਿਵਾਰ ਨੇ ਗੁਰਵਿੰਦਰ ਸਿੰਘ ਦਾ ਪੂਰਾ ਪਲਾਨ ਬਣਾ ਕੇ ਕਤਲ ਕੀਤਾ ਗਿਆ ਤੇ ਉਸ ਦੀ ਲਾਸ਼ ਨੂੰ ਖੁਰਦ-ਬੁਰਦ ਕਰ ਦਿੱਤਾ ਗਿਆ, ਜਿਸ ਕਰਕੇ ਮਹੀਨਾ ਬੀਤ ਜਾਣ ਤੋਂ ਬਾਅਦ ਵੀ ਅਜੇ ਤੱਕ ਗੁਰਵਿੰਦਰ ਸਿੰਘ ਦੀ ਲਾਸ਼ ਉਹਨਾਂ ਨੂੰ ਬਰਾਮਦ ਨਹੀਂ ਹੋਈ ਹੈ।
ਮੈਨੂੰ ਨਹੀਂ ਪਤਾ ਕਿ ਮੇਰੀ ਨਨਾਣ ਦੇ ਨਾਲ ਮੇਰੇ ਵੀਰ ਦੀ ਗੱਲ ਚੱਲਦੀ ਕਿ ਨਹੀਂ ਚੱਲਦੀ, ਇਸ ਗੱਲ 'ਚ ਮੈਨੂੰ ਨਹੀਂ ਪਤਾ। ਦੋ ਤਰੀਕ ਤੇ ਪਤਾ ਲੱਗਾ ਇਸ ਗੱਲ ਦਾ ਨਾ, ਦੋ ਤਰੀਕ ਤੋਂ ਲੈ ਕੇ ਪੂਰੀ ਸੰਘਰਸ਼ ਕੀਤੀ, ਪਲਾਨ ਬਣਾਉਂਦੇ ਰਹੇ ਵੀ ਤੇਰੇ ਭਰਾ ਨੂੰ ਅਸੀਂ ਖਤਮ ਕਰ ਦੇਣਾ ਵਾ। ਮੈਨੂੰ ਵੀ ਇਹਨਾਂ ਨੇ ਬਹੁਤ ਟੌਰਚਰ ਕੀਤਾ, ਬਹੁਤ ਜ਼ਿਆਦਾ, ਵੀ ਤੇਰੇ ਪਿਓ ਨੂੰ ਮਾਰ ਦੇਣਾ ਵਾ, ਤੇਰੀ ਮਾਂ ਨੂੰ ਮਾਰ ਦੇਣਾ, ਨਹੀਂ ਤੇ ਆਪਣਾ ਭਰਾ ਜਿਹੜਾ ਤੂੰ ਇੱਥੇ ਪੇਸ਼ ਕਰਵਾ। ਤੇ ਮੈਨੂੰ ਕਹਿੰਦੇ ਰਹੇ ਆ ਵੀ ਤੈਨੂੰ ਜਾਨੋਂ ਖਤਮ ਕਰਨਾ, ਤੇਰੇ ਭਰਾ ਦੇ ਨਾਲ ਹੀ ਤੈਨੂੰ ਜਾਨੋਂ ਖਤਮ ਕਰਨਾ ਵਾ। ਤੇ ਦੋ ਵਾਰੀ ਸਾਡੇ ਘਰ ਇਹਨਾਂ ਬੰਦੇ ਵੀ ਪਵਾਏ ਨੇ ਇੱਥੇ ਵੀ ਜਾਂ ਤੇਰੇ ਪਿਓ ਨੂੰ ਖਤਮ ਕਰਵਾ ਦੇਣਾ, ਆਪਣੇ ਪਿਓ ਨੂੰ ਕਹਿ ਦਰਖਾਸਤਾਂ ਨਾ ਜੇ, ਜਿੰਨੀਆਂ ਦਰਖਾਸਤਾਂ ਹੁੰਦੀਆਂ ਲਾਚਾ। ਤੇ ਬਾਅਦ ਵਿੱਚ ਮੈਂ ਤੇਰਾਂ ਨੂੰ ਇਹਨਾਂ ਮੇਰੀ ਮਾਰ ਕਟਾਈ ਕੀਤੀ ਆ, ਬਹੁਤ ਜ਼ਿਆਦਾ ਕੀਤੀ ਆ, ਮੇਰੀ ਸੱਸ ਸਤਵੰਤ ਕੌਰ ਨੇ ਪ੍ਰਭਜੋਤ ਸਿੰਘ ਦੇ ਨਾਲ ਕੀਤੀ ਆ। ਤੇ ਬਾਅਦ ਉਹਦੇ ਤੋਂ ਬਾਅਦ ਇਹ ਡਿਊਟੀ ਚਲ ਗਿਆ। ਇਹਨੇ ਮੈਨੂੰ ਫੇਰ ਰਾਤ, ਉਸੇ ਰਾਤ ਹੀ ਮੈਨੂੰ ਇਹਨੇ ਫੋਨ ਕੀਤਾ, ਤੇਰੇ ਕੋਲ ਫੋਨ ਸਵੇਰੇ ਖੋਇਆ ਜਾਣਾ, ਗੱਡੀ ਦੇ ਵਿੱਚ ਸ਼ਰਾਬ ਨਹੀਂ ਪਈ, ਗੱਡੀ ਦੇ ਵਿੱਚ ਪੈਟਰੋਲ ਪਿਆ ਤੇ ਤੇਰਾ ਕੰਮ ਤੇਰੇ ਭਰਾ ਦੇ ਨਾਲ ਹੀ ਹੋਣਾ। ਤੇ ਮੇਰੀ ਸੱਸ ਕਹਿੰਦੀ ਰਹੀ ਆ ਕਿ ਡੈੱਡ ਬੋਡੀ ਜਿਹੜੀ ਆ ਇਹਦੇ ਭਰਾ ਦੀ ਇਹਦੇ ਸਾਹਮਣੇ ਲਿਆ ਕੇ ਉਹਨੂੰ ਤੜਪ, ਮਤਲਬ ਕਿ ਉਹਨੂੰ ਇੰਨਾ ਕਿ ਮਾਰਨਾ, ਉਹਨੂੰ ਤਸੀਹੇ ਦੇ ਦੇ ਕੇ ਮਾਰਨਾ, ਤੇ ਮਾਰਨਾ ਵੀ ਤੇਰੇ ਸਾਹਮਣੇ ਤੇ ਬਾਅਦ ਚ ਤੇਰਾ ਵੀ ਨਾਲ ਹੀ ਉਹਦੇ ਨੰਬਰ ਲੱਗਣਾ। ਇੰਨਾ ਮੈਨੂੰ ਤੰਗ ਕਰਦੇ ਰਹੇ।
ਜਾਣੀ ਕਿ ਉਹਦਾ ਜਿਹੜਾ ਮਰਡਰ ਹੋ ਚੁੱਕਾ
ਹਾਂਜੀ, ਮਾਰ ਦਿੱਤਾ, ਹਾਂਜੀ ਇਹਨਾਂ ਮਾਰ ਦਿੱਤਾ। ਇਹ ਮੇਰੇ ਸਾਹਮਣੇ ਪਲਾਨ ਬਣਾਉਂਦੇ ਰਹੇ ਆ। ਉਹਨੂੰ ਕਹਿੰਦੇ ਰਹੇ ਆ ਕੁਲਵਿੰਦਰ ਕੌਰ ਨੂੰ ਵੀ ਤੂੰ ਉਹਨੂੰ ਬੁਲਾ, ਜਿੱਦਾਂ ਤੂੰ ਪਹਿਲਾਂ ਉਹਨੂੰ ਸੱਦਦੀ ਰਹੀ ਆ, ਤੂੰ ਉਹਨੂੰ ਬੁਲਾ ਤੇ ਅਸੀਂ ਉਹਨੂੰ ਮਾਰਨਾ, ਉਹਨੂੰ ਜਾਨੋਂ ਹੀ ਖਤਮ ਕਰਨਾ।
ਜਾਂ
ਨਹੀਂ ਮਿਲੀ। ਮੈਂ ਇਹ ਚਾਹੁੰਦੀ ਆ ਕਿ ਉਹਦੀ ਡੈੱਡ ਬੋਡੀ ਵੀ ਮਿਲੇ, ਜਾਂ ਜਿਹੜੇ ਬੰਦੇ ਫੜੇ ਗਏ ਨੇ ਇਹਨਾਂ ਕੋਲ ਪੂਰੀ ਡਿਟੇਲ 'ਚ ਪਤਾ ਕੀਤਾ ਜਾਵੇ, ਇਨਸਾਫ ਮਿਲਣਾ ਚਾਹੀਦਾ, ਉਹ ਨਹੀਂ ਸਾਨੂੰ ਮਿਲਿਆ। ਜਿਹੜੇ ਚਰਨਜੀਤ ਸਾਰੇ ਆ ਧਨੀਏ ਕੇ ਬਾਂਗਰ ਵਾਲੇ, ਉਹ ਸਾਨੂੰ ਹਮੇਸ਼ਾ ਹੀ ਜਦੋਂ ਅਸੀਂ ਜਾਂਦੇ ਰਹੇ ਕਹਿੰਦੇ ਸਿਰਦਰਦੀ ਕੇਸ ਆ, ਸਾਨੂੰ ਕਦੀ ਵੀ ਕੋਈ ਗੱਲ ਨਹੀਂ ਦੱਸੀ। ਉਹ ਜਦੋਂ ਸਾਡੇ ਘਰ ਦੇ ਸਾਹਮਣੇ ਬਾਂਗੋਵਾਣੀ ਇੱਕ ਬਾਜ ਵਾਲੀ ਕੋਠੀ ਆ, ਉਹਨਾਂ ਦੇ ਘਰ ਤੋਂ ਉਹਨਾਂ ਨੇ ਕੈਮਰੇ ਦੇ ਪੂਰੇ ਪ੍ਰੂਫ ਕੱਢੇ ਆ, ਉਹਦੇ ਵਿੱਚ ਕੁਲਦੀਪ ਆਇਆ, ਕੁਲਦੀਪ ਦੀ ਮਾਂ ਆਈ ਆ, ਪ੍ਰਭਜੋਤ ਆਇਆ, ਇਹਨਾਂ ਨੇ ਉਹ ਜੱਜ ਦੇ ਸਾਹਮਣੇ ਪੇਸ਼ ਇੱਕ ਵੀ ਗੱਲ ਨਹੀਂ ਕੀਤੀ। ਮੈਂ ਚਾਹੁੰਦੀ ਆ ਕਿ ਉਹ ਸਾਰੀਆਂ ਗੱਲਾਂ ਜੱਜ ਦੇ ਸਾਹਮਣੇ ਪੇਸ਼ ਕਰਨ, ਮੈਨੂੰ ਮੇਰੇ ਭਰਾ ਦੀ ਡੈੱਡ ਬੋਡੀ ਚਾਹੀਦੀ ਆ।
ਇਹਨਾਂ ਹੀ ਉਹਨੂੰ ਖਤਮ ਕੀਤਾ ਆ। ਇਹਨਾਂ ਮੈਨੂੰ ਪਤਾ, ਮੈਨੂੰ ਮੇਰੇ ਭਰਾ ਦੀ ਡੈੱਡ ਬੋਡੀ ਚਾਹੀਦੀ ਆ। ਮੈਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ, ਮੈਨੂੰ ਇਨਸਾਫ ਮਿਲਣਾ ਚਾਹੀਦਾ ਆ। ਇਹ ਕਹਿੰਦੇ ਹੁਣ ਵੀ ਪ੍ਰਭਜੋਤ ਸਿੰਘ ਇੰਸਟਾ ਤੇ ਮੈਸੇਜ ਕਰਕੇ ਕਹਿੰਦਾ ਮੇਰਾ ਪੁਲਿਸ ਕੁਛ ਨਹੀਂ ਕਰ ਸਕਦੀ। ਉਹ ਅਜੇ ਵੀ ਇੰਨੀ ਗੱਲ ਕਹਿੰਦਾ, ਪਰ ਇਹਨਾਂ ਨੇ ਉਹਨੂੰ ਮਾਰਿਆ, ਇੰਨਾ ਮੈਨੂੰ ਪਤਾ।
ਸ਼ੱਕੀ ਹਾਲਾਤਾਂ 'ਚ ਲਾਪਤਾ ਇਹ ਨੌਜਵਾਨ ਬਟਾਲਾ ਦੇ ਪਿੰਡ ਸ਼ਮਸ਼ੇਰਪੁਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਪੀੜਤ ਇਸ ਪਰਿਵਾਰ ਵੱਲੋਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਜੇਕਰ ਉਹਨਾਂ ਦੇ ਪੁੱਤ ਦਾ ਇਨਸਾਫ ਨਹੀਂ ਮਿਲਿਆ ਤਾਂ ਉਹਨਾਂ ਵੱਲੋਂ ਥਾਣੇ ਦਾ ਘਿਰਾਓ ਕੀਤਾ ਜਾਵੇਗਾ।
ਆਏ ਜੇ ਵੀ ਸਾਡੀ ਬੇਟੀ ਮਨਪ੍ਰੀਤ ਕੌਰ ਪ੍ਰਭਜੋਤ ਪਿੰਡ ਬਾਂਗੋਵਾਲੀ ਦੇ ਨਾਲ ਵਿਆਹੀ ਆ। ਇਹਨਾਂ ਦਾ ਕਾਫੀ ਦੇਰ ਤੋਂ ਝਗੜਾ ਚੱਲਦਾ ਸੀ, ਇਹਨੂੰ ਰਾਜੀਨਾਮਾ ਕਰਕੇ ਘਰ ਲੈ ਜਾਂਦੇ ਰਹੇ ਆ। ਇਸੇ ਆਧਾਰ ਤੇ ਇਹਨਾਂ ਕੀ ਆ, ਸਾਡੇ ਬੱਚੇ ਨੂੰ ਸ਼ੱਕ ਬੁਲਾ ਕੇ ਤੇ ਇਹਦਾ ਕਤਲ ਕੀਤਾ ਗਿਆ। ਅਕਤੂਬਰ ਦੀ ਘਟਨਾ ਜੇ।
ਕੀ ਹੋਇਆ ਬਾਕੀ ਜੀ?
ਬਾਕੀ ਉਸ ਤੋਂ ਬਾਅਦ ਇਹਨਾਂ ਅਸੀਂ ਸਾਨੂੰ ਸਤਾਰਾਂ ਤਰੀਕ ਨੂੰ ਪਤਾ ਲੱਗਾ, ਅਸੀਂ ਪੁਲਿਸ ਪਾਰਟੀ ਲਾ ਕੇ ਘੁੰਮਣਾ ਤੋਂ ਇਹਨਾਂ ਦੇ ਘਰ ਵਿੱਚ ਤਾਲੇ ਲੱਗੇ ਹੋਏ ਤੇ ਇਹਨਾਂ ਦੇ ਸੁੱਚ ਆਫ ਆਏ। ਉਹ ਤੋਂ ਸਿੱਧ ਇਹ ਹੋਇਆ ਵੀ ਵਾਕਿਆ ਇਹਨਾਂ ਕੁਛ ਕੀਤਾ ਹੈ। ਸਾਨੂੰ ਸਵੇਰੇ ਕਿਤੇ ਆਪਣੇ ਗੁਪਤ ਸੂਚਨਾ ਵਾਲਿਆਂ ਨੇ ਦੱਸਿਆ ਵੀ ਤੁਹਾਡੇ ਬੰਦੇ ਦਾ ਇਹ ਕੰਮ ਕਤਲ ਹੋ ਗਿਆ।
ਉਸ ਤੋਂ ਬਾਅਦ ਅਸੀਂ ਪੁਲਿਸ ਪਾਰਟੀ ਲੈ ਕੇ ਘੁੰਮਣੀ, ਘੁੰਮਣ ਵਾਲਿਆਂ ਨੇ ਕੀ ਹੈ ਸਾਨੂੰ ਫਿਰ ਇਸ ਚੀਜ਼ ਦਾ ਪਤਾ ਕਰਕੇ ਦਿੱਤਾ ਵੀ ਘਰ ਨੂੰ ਤਾਲੇ ਲੱਗੇ ਆ ਤੇ ਇਹਨਾਂ ਦੇ ਸੁੱਚ ਆਫ ਵੀ ਆਏ ਆ। ਉਹਨਾਂ ਸਾਡੇ ਬੇਟੇ ਦੀ ਲੋਕੇਸ਼ਨ ਵੀ ਕਢਾਈ ਤੇ ਲੋਕੇਸ਼ਨ ਸਾਡੀ ਨਿਕਲੀ ਆ ਕਲਾਨੌਰ, ਸਾਢੇ ਨੌ ਵਜੇ ਸੁੱਚ ਆਫ ਹੋਇਆ ਰਾਤ ਨੂੰ ਇਹਦਾ।
ਨਹੀਂ, ਜਿਹੜਾ ਤੁਹਾਡਾ ਜਵਾਈ ਸੀ, ਤੁਹਾਡੇ ਬੇਟੇ ਨੇ ਕਿਸ ਗੱਲੋਂ ਲੈ ਕੇ ਰੰਜਿਸ਼ ਰੱਖਦਾ?
ਇਹ ਸ਼ੱਕ ਕਰਦਾ ਹੋਇਆ ਆਪਣੇ ਭੈਣ ਦੇ ਆਧਾਰ ਤੇ। ਸਾਨੂੰ ਤਾਂ ਇਸ ਚੀਜ਼ ਦਾ ਪਤਾ ਹੀ ਬਾਅਦ ਚ ਨਹੀਂ ਲੱਗਾ ਵੀ ਉਹ ਗੱਲ ਹੈ ਜਾਂ ਨਹੀਂ ਆਇਆ। ਉਸੇ ਨਾਲ ਰੰਜਿਸ਼ ਆ ਕੇ ਇਹਨੂੰ ਪ੍ਰਭਜੋਤ ਸਿੰਘ, ਕੁਲਦੀਪ ਸਿੰਘ, ਕੁਲਵਿੰਦਰ ਕੌਰ ਤੇ ਸਤਵੰਤ ਕੌਰਾਂ ਦੇ ਮਾਤਾ ਚੌਂ ਜਣਾਂ ਰਲ ਕੇ ਇਹਦਾ ਕਹਿੰਦੇ ਕਤਲ ਕੀਤਾ ਗਾ। ਇਹਦੀ ਫਿਰ ਡੈੱਡ ਬੋਡੀ ਛਪਾਈ ਗਈ। ਇੱਕ ਇਹਨਾਂ 'ਚ ਹੋਰ ਬੰਦਾ ਹੈ ਅਰਸ਼ਦੀਪ ਸਿੰਘ, ਪਿੰਡ ਜੰਡਿਆਲਾ ਗੁਰੂ, ਪਿੰਡ ਧਰੜ। ਅਸੀਂ ਪੁਲਿਸ ਕੋਲ ਗਏ, ਇਹ ਕਹਿੰਦੇ ਵੀ ਪੁਲਿਸ ਸਾਡਾ ਮਤਲਬ ਇਸ ਚੀਜ਼ ਦਾ ਇਨਸਾਫ ਮਿਲਣਾ ਚਾਹੀਦਾ। ਪੁਲਿਸ ਨੇ ਇਸ ਚੀਜ਼ ਨੂੰ ਕੋਈ ਮਤਲਬ ਸਾਨੂੰ ਕਿਸੇ ਤਰੀਕੇ ਦਾ ਵੀ ਕੋਈ ਹੱਲ ਨਹੀਂ ਕੱਢਿਆ। ਪਹਿਲਾਂ ਮਹੀਨਾ ਤਾਂ ਕੋਈ ਬੰਦੇ ਨਹੀਂ ਫੜੇ ਗਏ।
ਤੁਹਾਡੇ ਹੱਥ ਵਿੱਚ ਹੱਥ ਵਿੱਚ ਐਫ ਆਈ ਆਰ the copy ਹੈ, ਕੀ ਕਾਰਵਾਈ ਕੀਤੀ ਗਈ ਪੁਲਿਸ ਨੇ?
ਹੁਣ ਤੱਕ ਦੋ ਬੰਦੇ ਫੜੇ ਗਏ, ਉਹਨਾਂ ਤੋਂ ਕੋਈ ਸਾਬਤ ਨਹੀਂ ਹੋ ਪਾਇਆ ਸਹੀ ਵੀ ਸਾਡਾ ਬੱਚਾ ਜੀਂਦਾ ਜਾਂ ਮਰਿਆ। ਸਾਨੂੰ ਇਹਨਾਂ ਕੋਈ ਗੱਲ ਕਲੀਅਰ ਅਜੇ ਤੱਕ ਦੱਸੀ ਨਹੀਂ।
ਇਸ ਮਾਮਲੇ 'ਚ ਪੁਲਿਸ ਦਾ ਕਹਿਣਾ ਹੈ ਕਿ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਗਿਆ, ਤਿੰਨ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਪੁੱਛਗਿੱਛ ਕੀਤੀ ਜਾ ਰਹੀ ਹੈ। ਜਲਦ ਮਾਮਲੇ 'ਚ ਖੁਲਾਸੇ ਕੀਤੇ ਜਾਣਗੇ। ਇਹ ਸਭ ਕਲੀਅਰ ਕੀਤਾ ਜਾਵੇਗਾ ਕਿ ਗੁਰਵਿੰਦਰ ਸਿੰਘ ਜਿਉਂਦਾ ਹੈ ਜਾਂ ਫਿਰ ਉਸ ਦਾ ਕਤਲ ਹੋ ਚੁੱਕਿਆ ਹੈ।
ਉੱਨੀ ਦਸ ਤਰੀਕ ਨੂੰ ਨਾ ਮੈਂ ਮੁਕੱਦਮਾ ਦਰਜ ਰਜਿਸਟਰ ਕੀਤਾ ਸੀ। ਰਤਨ ਸਿੰਘ ਵੱਲੋਂ ਮੈਨੂੰ ਇੱਕ ਸਟੇਟਮੈਂਟ ਦਿੱਤੀ ਗਈ ਸੀ ਵੀ ਮੇਰਾ ਬੱਚਾ ਗੁਰਵਿੰਦਰ ਸਿੰਘ ਜਿਹੜਾ ਨਾ, ਉਹਦੇ ਆਪਣੇ ਰਿਸ਼ਤੇਦਾਰੀ ਦੇ ਵਿੱਚ ਅਹ ਆਪਣੀ ਰਿਸ਼ਤੇਦਾਰੀ ਦੇ ਵਿੱਚ ਨਾ ਕਿਸੇ ਨਾਲ ਲਾਗ ਡਾਟ ਸੀਗੀ ਤੇ ਉਹਨਾਂ ਨੇ ਨਾ ਉਹਨੂੰ ਹਿਰਾਸਤ 'ਚ ਰੱਖਿਆ, ਕਿਤੇ ਨਜਾਇਜ਼ ਚੁੱਕ ਕੇ ਲੈ ਗਏ ਆ। ਤੇ ਉਹ ਤੋਂ ਬਾਅਦ ਇਹਨਾਂ ਨੇ ਉੱਨੀ ਤੋਂ ਬਾਅਦ ਮੁੜ ਕੇ ਫਿਰ ਇਹਨਾਂ ਨੇ ਮੇਰੇ ਕੋਲ ਇੱਕ ਸਟੇਟਮੈਂਟ ਦੁਬਾਰਾ ਵੱਖਰੀ ਦਰਜ ਕਰਾਈ ਵੀ ਮੇਰੇ ਮੁੰਡੇ ਨੂੰ ਅਗਵਾ ਕਰ ਲਿਆ ਇਹਨਾਂ ਨੇ, ਮਾਰ ਦੇਣ ਦੀ ਨੀਤ ਨਾਲ, ਮੈਨੂੰ ਸ਼ੱਕ ਹੈ ਵੀ ਇਹਨਾਂ ਮਾਰ ਦੇਣਾ। ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ ਚਾਰ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਆ ਤੇ ਚੌਂ ਬੰਦਿਆਂ ਦੇ ਵਿੱਚੋਂ ਤਿੰਨ ਬੰਦਿਆਂ ਦੀਆਂ ਅਰੈਸਟਾਂ ਪੈ ਚੁੱਕੀਆਂ ਤੇ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ ਗੁਰਵਿੰਦਰ ਬਾਰੇ ਪੁੱਛਗਿੱਛ ਚੱਲ ਰਹੀ ਆ। ਦੋਸ਼ੀ ਸਾਡੇ ਕੋਲ ਮਾਰਦੇ ਆ ਤੇ ਕੋਈ ਨਹੀਂ, ਉਹ ਅੱਜ ਬਲਕਿ ਅਸੀਂ ਕਲੀਅਰ ਕਰ ਦੇਣਾ ਵਾ ਵੀ ਕੀ ਗੱਲ ਹੋਈ ਸੀ ਕੀ ਨਹੀਂ, ਸਾਫ਼ ਹੋ ਜੂਗੀ ਸਾਰੀ ਕਲੀਅਰ ਪਿਕਚਰ ਸਾਰੀ ਸਾਫ਼ ਕਰ ਦਿਆਂਗੇ ਇੱਕ ਦੇ ਦਿਨ।
ਸਰ, ਉਹਨਾਂ ਨੂੰ ਕਿਹਾ ਜਾ ਰਿਹਾ ਕਿ ਸਾਨੂੰ ਕਮ ਸੇ ਕਮ ਪਤਾ ਹੋਣਾ ਚਾਹੀਦਾ ਵੀ ਸਾਡਾ ਬੇਟੇ ਦੀ ਡੈਥ ਹੋ ਚੁੱਕੀ ਆ ਜਾਂ ਜਾਂ ਜਿੰਦਾ ਆ। ਅਸੀਂ ਉੱਧਰ ਦੇ ਬਹੁਤ ਹੀ ਪਰਿਵਾਰ ਜਿਹੜਾ ਸੀ ਤਕਲੀਫ ਵਿੱਚ ਚੱਲ ਰਿਹਾ।
ਉਹ ਸਫਾ ਮਿਸਲ ਤੇ ਜੋ ਆ ਰਿਹਾ, ਮੈਂ ਤੁਹਾਨੂੰ ਉਹ ਫੈਕਟ ਦੱਸੇ ਨੇ। ਅਜੇ ਅਜੇ ਤੱਕ ਉਹ ਗੁਰਵਿੰਦਰ ਸਿੰਘ ਬਾਰੇ ਜਿਹੜਾ ਨਾ ਉਹ ਦੋਸ਼ੀ ਜਿਹੜੇ ਆ ਨਾ ਉਹ ਕਲੀਅਰ ਨਹੀਂ ਕਰ ਰਹੇ। ਕੋਈ ਨਹੀਂ, ਸਾਡੇ ਕੋਲ ਰਿਮਾਂਡ ਤੇ ਆ, ਇੱਕ ਅੱਧੇ ਦਿਨ ਦੀ ਗੱਲ ਆ, ਆਪਾਂ ਕਲੀਅਰ ਕਰ ਦੇਣਾ ਵਾ ਕੋਸ਼ਿਸ਼ ਚੱਲ ਰਹੀ ਹੈ, ਉਹਨਾਂ ਤੋਂ ਤਫਤੀਸ਼ ਜਾਰੀ ਹੈ ਜੀ।
ਇਸ ਘਟਨਾ ਨੇ ਵਾਕਈ ਹੀ ਹਰ ਇੱਕ ਦੇਖਣ ਵਾਲੇ ਨੂੰ ਹਿਲਾ ਕੇ ਰੱਖ ਦਿੱਤਾ ਹੈ। ਕਰੀਬ ਮਹੀਨੇ ਤੋਂ ਲਾਪਤਾ ਇਹ ਨੌਜਵਾਨ ਦਾ ਅਜੇ ਕੁਝ ਵੀ ਪਤਾ ਨਹੀਂ ਲੱਗ ਰਿਹਾ। ਪਰਿਵਾਰ ਵੱਲੋਂ ਗੁਰਵਿੰਦਰ ਸਿੰਘ ਦੇ ਕਤਲ ਦਾ ਖਦਸ਼ਾ ਜ਼ਾਹਰ ਕਰਦੇ ਹੋਏ ਜਵਾਈ ਤੇ ਉਸਦੇ ਪਰਿਵਾਰ ਨੂੰ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ ਹੈ। ਇਸ ਘਟਨਾ ਨੂੰ ਲੈ ਕੇ ਹੁਣ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ ਕਿ ਗੁਰਵਿੰਦਰ ਸਿੰਘ ਜਿਉਂਦਾ ਹੈ ਜਾਂ ਫਿਰ ਸੱਚਮੁੱਚ ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਜੇਕਰ ਜਿਉਂਦਾ ਹੈ ਤਾਂ ਕਿੱਥੇ ਹੈ? ਜੇਕਰ ਕਤਲ ਕਰ ਦਿੱਤਾ ਗਿਆ ਤਾਂ ਉਸ ਦੀ ਲਾਸ਼ ਕਿੱਥੇ ਹੈ? ਅਜਿਹੇ ਕਈ ਸਵਾਲ ਨੇ ਜੋ ਜਿਉਂ ਦਾ ਤਿਉਂ ਬਰਕਰਾਰ ਨੇ। jagbani ਟੀਵੀ ਲਈ ਬਿਸ਼ੰਬਰ ਬਿੱਟੂ ਦੀ ਰਿਪੋਰਟ।